ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਦੋਸਤਾਂ, ਮਿੱਤਰਾਂ ਨੂੰ, ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਆ, ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਕਿ ਤੁਹਾਡੇ ਲਈ ਬਿਲਕੁਲ ਕਰਨਾ ਫ੍ਰੀ ਆ। ਮਦਦ ਕਰਨੀ ਸਿੱਖੋ, ਸਹੀ ਬੰਦੇ ਦੀ ਮਦਦ ਕਰਨੀ ਸਿੱਖੋ। ਮੈਂ ਖੁਦ ਲਈ ਨਹੀਂ ਕਹਿੰਦਾ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ ਤਾਂ ਆਪਣਾ ਸਬਸਕ੍ਰਾਈਬ ਕਰ ਦਿਓ, ਮੇਰਾ ਸਾਥ ਦੇ ਦਿਓ। ਮੈਨੂੰ ਤਾਂ ਮੋਟੀਵੇਸ਼ਨ ਮਿਲਦਾ ਵਾ ਜਦੋਂ ਕੋਈ ਇੱਦਾਂ ਕਰਦਾ ਮੇਰੇ ਨਾਲ, ਮੈਨੂੰ ਇੱਦਾਂ ਲੱਗਦਾ ਵਾ ਵੀ ਵਾਕਈ ਕਿਸੇ ਨੇ ਮੇਰੀ ਗੱਲ ਸੁਣੀ, ਮੇਰੇ ਭੈਣ ਭਾਈ ਨੇ। ਸਾਰੇ ਆਪਾਂ ਇੱਕ ਭੈਣ ਭਾਈ ਹਾਂ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਹਾਂ। ਪੰਜਾਬੀ ਸਿੱਖ ਇੱਕ ਹੀ ਨੇ ਸਾਰੇ। ਸੋਚ ਸੋਚ ਦੀ ਫਰਕ ਹੁੰਦੀ ਆ। ਜਿਹਦੀ ਸੋਚ ਹੁੰਦੀ ਆ ਵੱਡੀ, ਐਡੀ ਵੱਡੀ, ਉਹ ਤੁਹਾਨੂੰ ਪਤਾ ਹੀ ਆ ਫਿਰ। ਜਿਹਨਾਂ ਦੀ ਸੋਚ ਹੁੰਦੀ ਆ ਛੋਟੀ, ਸਾਡੇ ਵਰਗਿਆਂ ਦੀ ਐਡੀ ਇਹ ਛੋਟੀ ਆ, ਜਿਹੜੀ ਆ ਵੱਡੀ ਸੋਚ ਤੁਹਾਨੂੰ ਪਤਾ ਹੀ। ਮੈਂ ਇਹੀ ਗੱਲ 'ਤੇ ਕਰਨ ਲੱਗਾ, ਕਿੰਨੀਆਂ ਜਥੇਬੰਦੀਆਂ ਨੇ, ਕਿੰਨੀਆਂ ਨਿਹੰਗ ਜਥੇਬੰਦੀਆਂ ਨੇ, ਕਿੰਨੀਆਂ ਜੀ ਧੜੇਬੰਦੀਆਂ ਨੇ, ਕਿੰਨੇ ਸਾਡੇ ਪਾਰਟੀਆਂ ਨੇ, ਕਿੰਨੀਆਂ ਕਿਸਾਨ ਜਥੇਬੰਦੀਆਂ, ਹਰੀ ਪੱਗ ਬੰਨ੍ਹ ਲਓ, ਪੀਲੀ ਪੱਗ ਬੰਨ੍ਹ ਲਓ ਯਾਰ, ਸੰਤਰੀ ਪੱਗ ਬੰਨ੍ਹ ਲਓ। ਉਹ ਯਾਰ ਕੀ ਅਸੀਂ ਇਹ ਟੰਗਾਂ ਪੰਗਿਆਂ 'ਚ ਪਏ ਹੋਏ ਹਾਂ। ਇਹ ਅੱਜ ਨਹੀਂ ਮਸਲੇ, ਮਸਲੇ ਪਹਿਲਾਂ ਤੋਂ ਹੁੰਦੇ ਆ। ਚਲੋ ਸਾਰੇ ਨਹੀਂ ਹੁੰਦੇ ਕਿਸੇ ਮਸਲੇ 'ਤੇ ਇੱਕ ਨਹੀਂ ਮੰਨਦੇ ਹਾਂ ਆਪਾਂ ਸਭ ਦੇ ਮੂੰਹ, ਕਿਸੇ ਦੇ ਬਰਨਾਲੇ ਕੰਨੀ ਨੂੰ ਫਿਰਦਾ, ਅੰਮ੍ਰਿਤਸਰ ਕੰਨੀ, ਕੋਈ ਮੋਗੇ ਕੰਨੀ, ਕੋਈ ਮੋਹਾਲੀ ਕੰਨੀ, ਕੋਈ ਚੰਡੀਗੜ੍ਹ ਕੰਨੀ, ਹੈ ਨਾ। ਮਤਲਬ ਆਪਾਂ ਨੂੰ ਸਾਰੇ ਮਿਸਲਾਂ ਵੇਲੇ ਉਹ ਆਪਸ ਦੇ ਵਿੱਚ ਹੀ ਲੜਦੇ ਰਹਿੰਦੇ ਹੁੰਦੇ ਸੀ, ਪਰ ਜਦੋਂ ਕੋਈ ਤੀਸਰਾ ਬੰਦਾ ਲੱਤ ਅੜਾਉਂਦਾ ਸੀ, ਜਿਵੇਂ ਅੱਜ ਕੱਲ੍ਹ ਲੜਾਈ ਜਾਂਦੇ ਨੇ, ਅੱਜ ਕੱਲ੍ਹ ਤਾਂ ਜਣਾ ਖਣਾ ਹੀ ਭਈਏ ਲੱਤਾਂ ਅੜਾਈ ਜਾਂਦੇ ਨੇ, ਹੋਰ ਨਹੀਂ ਤਾਂ ਹੋਰ ਤਾਂ ਹੋਰ। ਚਲੋ ਉਦੋਂ ਸਾਰੇ ਇਕੱਠੇ ਹੋ ਜਾਂਦੇ, ਉਦੋਂ ਜਦੋਂ ਤੀਸਰਾ ਬੰਦਾ ਆਉਂਦਾ ਸੀ। ਜਦੋਂ ਅਬਦਾਲੀ ਆਉਂਦਾ ਸੀ ਤਾਂ ਅਬਦਾਲੀ ਨੂੰ ਭਾਜੜਾਂ ਪਾ ਦਿੰਦੇ ਸੀ, ਬਾਹਰਲਾ ਬੰਦਾ ਸੀ ਨਾ। ਪਰ ਹੁਣ ਅਸੀਂ ਫੋਕੀ ਹਉਮੈ ਚੱਕੀ ਫਿਰਦੇ ਹਾਂ ਯਾਰ, ਕੀ ਮਾੜਾ ਜਿਹਾ ਮੜੀਆਂ ਸ਼ਮਸ਼ਾਨ ਘਾਟ 'ਚ ਗੇੜਾ ਗੂੜਾ ਕੱਢ ਆਇਆ ਕਰੋ ਯਾਰ, ਜਿਹਨੂੰ ਜ਼ਿਆਦਾ ਥੋੜ੍ਹੀ ਜਿਹੀ ਆਕੜ ਆ ਜਿਹਦੇ ਵਿੱਚ, ਕਿਹੜੀ ਕਿਸ ਚੀਜ਼ ਦੀ ਆਕੜ ਹੈ ਯਾਰ। ਮੁਰਦੇ ਆਕੜਦੇ ਹੁੰਦੇ ਨੇ ਕਹਿੰਦੇ, ਇਨਸਾਨ ਨਹੀਂ ਆਕੜਦੇ ਹੁੰਦੇ। ਜੇ ਉਹਨੇ ਨਹੀਂ ਬੁਲਾਇਆ, ਖੁਦ ਬੁਲਾ ਲਓ ਯਾਰ, ਕੀ ਆਪਾਂ ਇੱਕ ਦੂਜੇ ਨੂੰ ਬਸ ਇਹੀ ਸੋਚ ਯਾਰ ਉਹਨੇ ਤਾਂ ਬੁਲਾਇਆ ਨਹੀਂ, ਉਹਨੇ ਤਾਂ ਬੁਲਾਇਆ ਨਹੀਂ। ਅੱਜ ਦਾ ਇੱਕ ਅੱਧੀ ਤਾਂ ਮੈਂ ਕਹਿੰਦਾ ਜ਼ਿੰਦਗੀ ਆਪਣੀ ਤਾਂ ਮੱਤ ਮਾਰੀ, ਦੁਨੀਆ ਦੀ ਮੱਤ ਮਾਰਤੀ ਫੋਨ ਨੇ, ਅੱਧੀ ਮੱਤ ਤਾਂ ਫੋਨ ਨੇ ਮਾਰਤੀ। ਜੇ ਮੈਂ ਕਹਿੰਦਾ ਫੋਨ ਦੇ ਜਿਹੜੇ ਚੰਗੇ ਪੱਖ ਨੇ ਉਹ ਵੀ ਬਹੁਤ ਨੇ, ਜ਼ਰੂਰੀ ਨੇ, ਪਰ ਬੈਡ ਪੱਖ ਵੀ ਆਪਣੇ ਲੋਕ ਪਰ ਇਹਨਾਂ ਨੂੰ ਕੁਛ ਜ਼ਿਆਦਾ ਹੀ, ਜਿਵੇਂ ਮਤਲਬ ਚਾਰ ਦੋਸਤ ਬੈਠੇ ਆ, ਉਹ ਚਾਰੇ ਅਲੱਗ ਅਲੱਗ ਫੋਨ 'ਤੇ ਬੈਠੇ ਆ, ਉਹ ਇੱਕ ਦੂਜੇ ਦਾ ਹਾਲ ਚਾਲ ਵੀ ਨਹੀਂ ਪੁੱਛਦੇ ਚੱਜ ਨਾਲ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਬਾਬੇ ਨਾਨਕ ਜੀ ਦੇ ਵੰਸ਼ਜ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਪੁੱਤਰੀਆਂ, ਭੈਣਾਂ ਭਾਈਆਂ, ਸਭ ਸਿੱਖ ਇੱਕ ਹੀ ਨੇ। ਜੋ ਸਹੀ ਨੇ ਉਹ ਸਭ ਇੱਕ ਹੀ ਨੇ। ਜੋ ਮਤਲਬ ਤੇਰੇ ਮੇਰੇ ਮੈਂ ਉੱਚੀ ਬਸ ਬੰਜ ਬਾਣੀ ਹੈ ਜੀ, ਉਹ ਮੋਨਾ ਮਾ ਜੀ, ਫਲਾਨਾ ਜੀ, ਇਹ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ ਫਲਾਨਾ ਹੈ। ਯਾਰ ਖਾਲਸਾ ਰਾਜ ਦੀ ਤਾਂ ਗੱਲ ਕਰ ਸਕਦੇ ਹਾਂ ਨਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਤਾਂ ਗੱਲ ਕਰ ਹੀ ਸਕਦੇ ਹਾਂ ਨਾ, ਇਕੱਠੇ ਇੱਕ ਮੰਚ 'ਤੇ ਹੋ ਕੇ। ਕਮ ਸੇ ਕਮ ਉਹ ਮੁੱਦਾ ਤਾਂ ਰੱਖੋ ਸਾਰੇ ਜਣੇ, ਸਾਰੀਆਂ ਪਾਰਟੀਆਂ ਜਿੰਨੀਆਂ ਵੀ ਨੇ, ਜੋ ਵੀ ਨੀਲੀਆਂ ਪੱਗਾਂ ਵਾਲੇ, ਪੀਲੀਆਂ ਪੱਗਾਂ ਵਾਲੇ, ਹਰੀਆਂ ਪੱਗਾਂ ਵਾਲੇ, ਕਿਸਾਨ ਜਥੇਬੰਦੀਆਂ, ਯਾਰ ਕਿੰਨੀਆਂ ਕੁ ਜਥੇਬੰਦੀਆਂ ਨੇ, ਕਿੰਨੀਆਂ ਪਾਰਟੀਆਂ ਨੇ, ਹੱਲ ਕੱਢੋ ਯਾਰ ਕੋਈ। ਤੁਸੀਂ ਤੀਏ ਦਿਨ ਪਾਰਟੀ ਕੱਢ ਲੈਂਦੇ ਹੋ ਕੋਈ ਨਾ ਕੋਈ, ਐਕਣ ਕੋਈ ਹੱਲ ਹੁੰਦਾ? ਦੁਨੀਆ ਅੱਕੀ ਬੈਠੀ ਹੈ ਯਾਰ, ਦੁਨੀਆ ਅੱਕੀ ਬੈਠੀ ਹੈ। ਰਿਜ਼ਲਟ ਕੁਛ ਨਹੀਂ ਨਿਕਲਦਾ ਪਿਆ। ਵੋਟਾਂ ਜਿਹੜੇ ਪੈਂਦੀਆਂ ਨੇ ਨਾ, ਇਹ ਝੁੱਡੂ ਲੋਕ ਵੋਟਾਂ ਪਾਉਂਦੇ ਨੇ, ਜਾਂ ਜਿਹੜੇ ਦਾਰੂ ਨਸ਼ੇ ਨੁਸ਼ੇ ਮਤਲਬ ਬੋਤਲ ਪਿੱਛੇ ਜਿਹੜੇ ਜਿਵੇਂ ਕਹਿੰਦੇ ਪੈਸੇ ਪੂਸੇ ਲੈ ਕੇ ਉਹ ਲੋਕ ਪਾਉਂਦੇ। ਜਿਹੜੇ ਸਮਝਦਾਰ ਬੰਦੇ ਆ ਉਹ ਤਾਂ ਵੋਟ ਹੀ ਨਹੀਂ ਪਾਉਂਦੇ, ਉਹਨਾਂ ਦਾ ਤਾਂ ਵੋਟ ਤੰਤਰ ਤੋਂ ਮਨ ਅੱਕਿਆ ਪਿਆ। ਲੋਕਤੰਤਰ ਹੈ ਨਾ ਜਿਹੜਾ, ਬਹੁਤ ਹੀ ਮਤਲਬ ਖਤਰਨਾਕ ਚੀਜ਼ ਹੈ ਇਹ ਲੋਕਤੰਤਰ। ਪਹਿਲਾਂ ਮੈਨੂੰ ਐਂ ਦੱਸੋ, ਆਪਣੇ ਦੇਸ਼ 'ਚ ਲੋਕਤੰਤਰ ਚੱਲ ਰਿਹਾ, ਗੁੰਡਾ ਤੰਤਰ ਚੱਲ ਰਿਹਾ, ਪੈਸਾ ਤੰਤਰ ਚੱਲ ਰਿਹਾ। ਜਿਹਦੇ ਕੋਲ ਪੈਸਾ, ਕਾਨੂੰਨ ਵੀ ਉਹਦੇ ਨਾਲ, ਅਫਸਰਸ਼ਾਹੀ ਵੀ ਉਹਦੇ ਨਾਲ, ਪ੍ਰਸ਼ਾਸਨ ਵੀ ਉਹਦੇ ਨਾਲ। ਹੋਰ ਤਾਂ ਹੋਰ ਜਿਹਦੇ ਕੋਲ ਪੈਸੇ ਨੇ, ਪਿੰਡ ਜਾਂ ਮੁਹੱਲੇ 'ਚ ਤੁਸੀਂ ਸ਼ਹਿਰ ਮੁਹੱਲੇ 'ਚ ਦੇਖ ਲਿਓ, ਜਿਹੜਾ ਬੰਦਾ ਥੋੜ੍ਹਾ ਪੈਸੇ ਵਾਲਾ, ਉਹ ਜੇ ਕਿਸੇ ਨੂੰ ਨਹੀਂ ਵੀ ਬੁਲਾਊਗਾ ਨਾ, ਉਹਨੂੰ ਦੂਸਰੇ ਬੰਦੇ ਬੁਲਾ ਲੈਂਦੇ ਨੇ ਜਿਹੜੇ ਗਰੀਬ ਹੁੰਦੇ ਨੇ ਵਿਚਾਰੇ, ਨਿਮਾਣੇ ਹੁੰਦੇ, ਉਹ ਤੋਂ ਘੱਟ ਹੈਸੀਅਤ ਵਾਲੇ ਹੁੰਦੇ ਨੇ, ਉਹ ਬੁਲਾਉਣਗੇ ਉਹਨੂੰ, ਉਹ ਨਹੀਂ ਬੁਲਾਊ ਕਿਸੇ ਨੂੰ, ਉਹ ਪੈਸੇ ਦੇ ਹੰਕਾਰ 'ਚ। ਯਾਰ ਕਿਹੜੀ ਚੀਜ਼ ਦਾ ਹੁੰਦਾ, ਐਡੇ ਐਡੇ ਰਾਜੇ ਮਹਾਰਾਜੇ, ਵੱਡੇ ਐਡੇ ਐਡੇ ਮਹਾਂਬਲੀ ਯੋਧੇ ਆਏ ਨੇ ਯਾਰ, ਕੌਣ ਰਿਹਾ ਕੋਈ ਉਰੇ? ਸਭ ਇੱਥੇ ਹੀ ਖੰਡਰ ਮਹਿਲ ਮਨਾਰੀ ਇੱਥੇ ਹੀ ਰਹਿ ਜਾਂਦੇ ਆ। ਯਾਰ ਕੁਛ ਐਸਾ ਕਰੋ ਯਾਰ ਵੀ ਜਿਹਦੇ ਨਾਲ ਕਮ ਸੇ ਕਮ ਲੋਕ ਕਹਿਣ ਵੀ ਹਾਂ ਯਾਰ ਵੀ ਉਹ ਫਲਾਣੇ ਦਾ ਬੰਦਾ ਵਾ ਭਾਈ, ਬੋਲੀ ਇੰਨੀ ਮਿੱਠੀ, ਸਾਰਿਆਂ ਨੂੰ ਬੁਲਾ ਲੈਂਦਾ, ਸਾਰੇ ਇਕੱਠੇ ਕਰ ਲੈਂਦਾ। ਇੱਦਾਂ ਦਾ ਯਾਰ ਕੁਛ ਕਰੋ। ਜਦੋਂ ਆਪਾਂ ਇਕੱਠੇ ਹੋਵਾਂਗੇ ਉਦੋਂ ਹੀ ਆਪਣਾ ਹੱਲ ਹੋਣਾ। ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਓਨਾ ਚਿਰ ਛਿੱਤਰ ਪੈਣੇ ਹੀ ਪੈਣੇ, ਚਪਲੀ ਵਰਨੀ ਹੀ ਵਰਨੀ। ਹਾਂ, ਕਈ ਬੰਦੇ ਵੀ ਐਂ ਵੀ ਨੇ, ਕਈ ਮੈਂ ਦੇਖਿਆ ਖਾਲਸਾ ਆਪਣੇ ਨਿਹੰਗ ਜਥੇਬੰਦੀਆਂ ਵੀ ਕਹਿੰਦੇ ਅਸੀਂ ਤਾਂ ਸ੍ਰਿਸ਼ਟੀ 'ਤੇ ਰਾਜ ਕਰਨਾ, ਸਾਨੂੰ ਤਾਂ ਗੁਰੂ ਨੇ ਰਾਜ ਬਖਸ਼ਣਾ। ਉਹ ਯਾਰ ਕਿਉਂ ਫੁੱਦੂ ਗੱਲਾਂ ਕਰਦੇ?
ਇਹ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਵੀ ਕਹਿੰਦੇ ਵੀ ਆਪਾਂ ਨੂੰ ਕੀ ਲੋੜ ਆ। ਜਦੋਂ ਕਸ਼ਮੀਰੀ ਪੰਡਤ ਆਏ ਸੀ, ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਸਾਨੂੰ ਕੀ ਲੋੜ ਆ, ਆਪੇ ਰੱਬ ਨੇ ਕਰਨਾ ਜਿਹੜਾ ਉਹ ਕਰ ਹੀ ਦੇਣਾ ਉਹਨਾਂ ਦਾ। ਸ਼ਹਾਦਤ ਹੀ ਕਾਹਤੇ ਦਿੰਦੇ ਹੋ? ਖਾਲਸਾ ਸਾਜਿਆ ਹੀ ਕਿਉਂ ਉਹਨਾਂ ਨੇ? ਜੋ ਨਿਆਰਾ ਰੂਪ ਖਾਲਸਾ ਮੇਰੋ ਰੂਪ ਹੈ ਖਾਲਸਾ, ਉਹਨਾਂ ਨੇ ਸਾਜਿਆ ਹੀ ਕਿਉਂ ਖਾਲਸਾ? ਇੱਕ ਤਾਂ ਆਹ ਬਹੁਤ ਫੁੱਦੂ ਗੱਲ ਆ ਜਿਹੜੇ ਕਹਿਣਗੇ ਜੀ ਉਹ ਤੂੰ ਤਾਂ ਮੋਨਾ ਵਾ ਯਾਰ, ਤੂੰ ਤਾਂ ਕਲੀਨ ਸ਼ੇਵ ਆ, ਤੇਰੇ ਵਾਲ ਕੱਟੇ ਹੋਏ। ਯਾਰ ਮਸਲਾ ਰਾਜਨੀਤਿਕ ਅਲੱਗ ਚੀਜ਼ ਆ, ਧਾਰਮਿਕ ਮਸਲਾ ਅਲੱਗ ਚੀਜ਼ ਆ। ਬੰਦੇ ਨੂੰ ਇਹ ਥੋੜ੍ਹੀ ਆ ਵੀ ਆਪਾਂ ਹਰੇਕ ਮਸਲੇ 'ਤੇ ਲਿਆ ਕੇ ਉਹਦਾ ਕਰੈਕਟਰ ਅਸੈਸੀਨੇਸ਼ਨ ਕਰ ਦਿਓ। ਗੱਲ ਆਪਾਂ ਰਾਜਨੀਤਿਕ ਕਰ ਰਹੇ ਹਾਂ, ਪਰ ਉਹਦੇ ਵਿੱਚ ਜਿਹੜੀਆਂ ਨਕੋਚਾਂ ਨੇ ਉਹ ਧਾਰਮਿਕ ਤੌਰ 'ਤੇ ਕੱਢੀ ਜਾਂਦੇ ਆ। ਕਿੱਡੀ ਕੁ ਸਿਆਣਪ ਵਾਲੀ ਗੱਲ ਆ ਇਹ। ਬੜੀਆਂ ਬੜੀਆਂ ਇੱਥੇ ਜਥੇਬੰਦੀਆਂ ਇਕੱਠ ਕਰਕੇ ਖੜ੍ਹ ਜਾਂਦੇ ਨੇ, ਕਾਨਫਰੰਸਾਂ, ਹੈਲੋ ਹੈਲੋ, ਕੀ ਯਾਰ ਕੀ ਕੁਛ ਕੱਢੋ ਵੀ। ਤੁਸੀਂ ਤੀਏ ਦਿਨ ਜਥੇਬੰਦੀ ਨਵੀਂ ਕੱਢ ਲੈਂਦੇ ਹੋ, ਕਦੇ ਪਾਰਟੀ ਕੱਢ ਲਈ ਜੀ, ਕਦੇ ਹੁਣ ਆਹ ਆਊਗਾ ਜੀ, ਫਲਾਣਾ ਆਊਗਾ ਜੀ, ਹੁਣ ਸਾਡਾ ਰਾਜ ਆਊਗਾ। ਉਹ ਕਦੇ ਨਹੀਂ ਰਾਜ ਆਉਣਾ। ਜੋ ਤੁਸੀਂ ਪੰਜਾਬ ਦੇ ਵਿੱਚ ਆਪਾਂ ਜੋ ਮਰਜ਼ੀ ਪਾਰਟੀ ਬਣਾ ਲਈਏ, ਆਪਾਂ ਕਿਸੇ ਦੀ ਥੱਲੇ ਲੱਗੇ ਹੀ ਰਹਿਣਾ ਜੁੱਤੀ ਦੇ। ਦੇਖ ਹੀ ਲਿਆ ਭਗਵੰਤ ਮਾਨ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਹੁੰਦਾ ਸੀ, ਯੂੰ ਕਰ ਦੂੰ ਮੈਂ, ਆਹ ਕਰ ਦੂੰ ਮੈਂ, ਬਹੁ ਕਰ ਦੂੰ, ਤੈਨੂੰ ਖੜ੍ਹੇ ਖੜ੍ਹੇ ਨੂੰ ਮੈਂ ਸੁਆਹ ਕਰ ਦੂੰ। ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਇਹ ਤੋਂ ਇਹ ਤਾਂ ਲੱਖ ਦੀ ਲਾਹਨਤ ਨਿਕਲੀ ਉਦੋਂ ਵੀ। ਰੋਬੋਟ ਆ ਇਹ, ਰੋਬੋਟ ਨੇ ਰੋਬੋਟ। ਬਾਦਲ ਜਾਂ ਅਮਰਿੰਦਰ, ਕੈਪਟਨ ਜੋ ਵੀ ਸੀਗੇ, ਜਾਂ ਮਜੀਠੀਏ, ਭਰੀਠੀਏ, ਜਾਖੜ, ਧਾਖੜ, ਮਾਖੜ, ਉਹ ਜੋ ਵੀ ਸਭ, ਮਤਲਬ ਕਿਸੇ ਨੇ ਨਹੀਂ ਬਾਂਹ ਫੜਨੀ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ। ਮੈਂ ਪੰਜਾਬੀ, ਪਹਿਲਾਂ ਤਾਂ ਆਪਾਂ ਨੂੰ ਪੰਜਾਬੀਅਤ ਦੇ ਤੌਰ 'ਤੇ ਆਪਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਇਲਾਕੇ 'ਚ ਰਹਿੰਦੇ ਹਾਂ। ਉਹ ਇਲਾਕੇ ਦੇ ਹਿੱਤਾਂ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ ਹੀ ਆ। ਜਦੋਂ ਉਹ ਇਲਾਕੇ ਦੇ ਹਿੱਤਾਂ ਦੇ ਲਈ ਅਸੀਂ ਖੜ੍ਹੇ ਹੋਵਾਂਗੇ ਤਾਂ ਉਹ ਮਸਲਾ ਰਾਜਨੀਤਿਕ ਹੋ ਜਾਂਦਾ। ਮਸਲਾ ਰਾਜਨੀਤਿਕ ਹੋਊਗਾ ਤਾਂ ਸਾਨੂੰ ਇਕੱਠੇ ਹੋਣਾ ਪੈਣਾ, ਇਕੱਠੇ ਹੋਣਾ ਪੈਣਾ, ਤਾਂ ਹੀ ਸਾਡਾ ਹੱਲ ਹੋਣਾ, ਨਹੀਂ ਤਾਂ ਹੱਲ ਵੀ ਨਹੀਂ ਹੋਣਾ। ਕਰੀ ਚੱਲੋ ਕਾਨਫਰੰਸਾਂ ਲਾਈ ਚੱਲੋ, ਪਾਰਟੀਆਂ ਲਿਆ ਗੱਡੀਆਂ ਭਰ ਭਰ ਜਾਈ ਚੱਲੋ, ਕਦੇ ਕਿੱਧਰ ਇਕੱਠ ਕਰ ਲਿਆ ਜੀ, ਕਦੇ ਕਿੱਧਰ ਲੱਖ ਬੰਦਾ ਆ ਗਿਆ ਜੀ, ਕਦੇ 60,000 ਆ ਗਿਆ ਜੀ, ਕਦੇ 5 ਲੱਖ ਆ ਗਿਆ ਜੀ, ਉੱਥੇ 4 ਲੱਖ। ਕੁਛ ਨਹੀਂ ਹੋਣਾ ਯਾਰ। ਕਿਉਂ ਖਰਚੇ ਕਰੀ ਜਾਂਦੇ, ਕਿਉਂ ਖਰਚੇ ਕਰਦੇ ਹੋ? ਨਜਾਇਜ਼ ਹੋ ਰਿਹਾ ਸਾਰਾ ਕੁਛ, ਨਜਾਇਜ਼। ਅੱਲੇ ਪੱਲੇ ਕੁਛ ਨਹੀਂ ਪੈਣਾ।
ਸਭ ਤੋਂ ਪਹਿਲਾਂ ਏਕਤਾ ਜ਼ਰੂਰੀ ਆ। ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਉਨਾ ਚਿਰ ਕੁਛ ਹੀ ਹੱਲ ਨਹੀਂ ਹੈਗਾ, ਕੋਈ ਹੱਲ ਨਹੀਂ ਹੈਗਾ ਵੀਰੇ। ਕਿਉਂ ਨਹੀਂ ਸਮਝਦੇ ਵੀਰੋ, ਭੈਣਾਂ ਜੋ ਵੀ ਆਪਣੀਆਂ ਨੇ, ਭੈਣਾਂ ਵੀ ਨੇ ਆਪਣੀਆਂ, ਬੀਬੀਆਂ ਵੀ ਨੇ, ਜੋ ਬੱਚਿਆਂ ਨੂੰ ਇਤਿਹਾਸ ਸਿਖਾਇਆ ਕਰੋ ਆਪਣਿਆਂ ਨੂੰ, ਬਹੁਤ ਜ਼ਰੂਰੀ ਆ। ਇਕੱਠੇ ਆ ਗੱਲਬਾਤ। ਆਪਣੀ ਬਾਣੀ ਵੀ ਇਹ ਕਹਿੰਦੀ ਆ ਵੀ ਬੈਠੋ ਮੇਰੇ ਭਾਈ, ਕਾਣ ਨਾ ਕੀਜੇ। ਮਤਲਬ ਮੈਨੂੰ ਪੂਰੇ ਆਉਂਦੇ ਨਹੀਂ ਹੈਗੇ ਤੁਕਾਂ ਇਹ, ਮੈਨੂੰ ਮਾਫ ਕਰਿਓ ਇਸ ਚੀਜ਼ ਦੇ ਲਈ, ਪਰ ਕਹਿੰਦੇ ਤਾਂ ਹੈ ਨਾ ਯਾਰ, ਕੁਛ ਤਾਂ ਕਰੋ। ਉੱਠੋ, ਜਾਗੋ, ਜਾਗੋ ਆਈ ਆ। ਗਾਣਾ ਸਹੀ ਉਹ ਸੀਗਾ ਉਹ ਗਾਇਆ, ਪਤਾ ਨਹੀਂ ਕਿਸ ਵੀ ਬੰਦੇ ਨੇ, ਜੋ ਵੀ ਬੰਦੇ ਨੇ ਗਾਇਆ ਵਾ, ਸਹੀ ਉਹ ਗਾਇਆ। ਕੁਛ ਨਾ ਕੁਛ ਤਾਂ ਯਾਰ ਮਾੜਾ ਮੋਟਾ ਹਰੇਕ ਬੰਦੇ ਨੂੰ ਆਪਣੀ ਕਮਿਊਨਿਟੀ ਲਈ ਖਿਆਲ ਕਰਨਾ ਚਾਹੀਦਾ ਕਿ ਮਾੜਾ ਜਿਹਾ ਚਾਰ ਪੈਸੇ ਨੇ ਸਾਡੇ ਕੋਲ, ਫੂੰ ਫੂੰ ਕਰਦੇ ਫਿਰੀ ਚੱਲਦੇ ਨੇ। ਗੱਲ ਤਾਂ ਰਸੂਖਦਾਰਾਂ ਨਾਲ ਹੀ, ਮਸਲੇ ਤਾਂ ਰਸੂਖਦਾਰਾਂ ਨਾਲ ਹੀ ਹੱਲ ਹੋਣੇ ਨੇ। ਜੇ ਉਹ ਆਪਦੇ ਆਪ 'ਚ ਹੀ ਰਹਿਣਗੇ ਤਾਂ ਫਿਰ ਕੀ ਹੱਲ ਹੋਣਾ ਯਾਰ। ਆ ਭਈਆ ਕੇਜਰੀਵਾਲ ਰਾਜ ਕਰੀ ਜਾਂਦਾ ਆਪਣੇ 'ਤੇ, ਤਾਂ ਉਹ ਚਾਰ ਹੋਰ ਲੈ ਆਇਆ ਆਪਦੇ ਨਾਲ। ਅੱਜ ਚਾਰ ਆਏ ਨੇ, ਕੱਲ੍ਹ ਨੂੰ ਅੱਠ ਹੋਣਗੇ, ਜਾਂ ਫਿਰ ਅੱਠ ਆਏ, ਫਿਰ ਉਹ 10 ਹੋਣਗੇ। ਪਹਿਲਾਂ ਹੀ ਭਈਆ ਦਾ ਬਹੁਤ ਆ ਗਿਆ। ਇੱਕ ਦਿਨ ਉਰੇ ਭਈਆਂ ਨੇ ਰਾਜ ਕਰਨਾ ਜੇ ਆਪਾਂ ਨਾ ਬੋਲੇ। ਇੱਥੇ ਤੁਹਾਨੂੰ ਦੇਖ, ਅੱਜ ਦੀ ਗੱਲ ਮੇਰੀ ਕਹੀ ਯਾਦ ਕਰ ਲਿਓ, ਭਈਏ ਕੁੱਟ-ਕੁੱਟ ਭਜਾਉਣਗੇ ਪੰਜਾਬੀਆਂ ਨੂੰ, ਕੁੱਟ-ਕੁੱਟ। ਹੁਣ ਵੀ ਇਹ ਰੇਹੜੀ ਨਹੀਂ ਲਾਉਣ ਦਿੰਦੇ ਯਾਰ ਪੰਜਾਬੀ ਬੰਦੇ ਨੂੰ, ਜਿੱਥੇ ਇਹਨਾਂ ਦੀਆਂ ਰੇਹੜੀਆਂ ਖੜ੍ਹਦੀਆਂ ਨੇ। ਉਹਦੇ ਨਾਲ ਦਰੈਤ ਕਰਦੇ ਨੇ, ਉਹਦੇ ਕੋਲ ਗਾਹਕ ਨਹੀਂ ਆਉਣ ਦਿੰਦੇ, ਉਹਦੇ ਨਾਲ ਲੜਦੇ ਨੇ, ਕੁੱਟ ਮਾਰ ਕਰਦੇ ਨੇ, ਹੋਰ ਤਾਂ ਹੋਰ ਪੱਗ ਤੱਕ ਲਾਹ ਦਿੰਦੇ ਨੇ। ਵੀਡੀਓ ਦੇਖੀਆਂ ਨੇ ਯਾਰ ਕਿੰਨੀਆਂ, ਕਿੱਥੇ ਸੁੱਤੇ ਪਏ ਹੋ ਯਾਰ ਤੁਸੀਂ? ਬਸ ਜਿਹੜੇ ਤਕੜੇ ਬੰਦੇ ਨੇ ਗੱਡੀ 'ਚ ਹੀ ਆਉਂਦੇ ਨੇ, ਏਸੀ ਲੱਗਿਆ, ਜਾ ਕੇ ਘਰੇ ਫੇਰ ਏਸੀ 'ਚ ਸੌਂ ਜਾਂਦੇ ਨੇ। ਉਹਨਾਂ ਨੂੰ ਕੀ ਪਤਾ ਯਾਰ ਕੀ ਹੁੰਦਾ ਅਸਲ ਪੰਜਾਬੀਆਂ ਦੇ ਨਾਲ। ਜੇ ਤੁਹਾਡੇ ਨਾਲ ਕੁਛ ਨਹੀਂ ਹੁੰਦਾ ਤਾਂ ਸਾਰੇ ਪੰਜਾਬੀ ਸੇਫ ਨੇ। ਕਮਿਊਨਿਟੀ ਬਾਰੇ ਸੋਚੋ, ਕਮਿਊਨਿਟੀ ਬਾਰੇ। ਕਿਉਂ ਯਾਰ ਜਲੂਸ ਕਢਾਉਣ ਲੱਗੇ ਹੋ ਆਪਣੀ ਕੌਮ ਦਾ? ਕਿਉਂ? ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਆਪਣਾ ਇਹੀ ਹਾਲ ਰਹਿਣਾ ਵੀਰੇ। ਕਿਉਂ ਜਲੂਸ ਕਢਾਈ ਜਾਂਦੇ ਹੋ ਵੀਰੋ? ਮੇਰੇ ਕੋਲੇ ਪਾਵਰ ਨਹੀਂ ਹੈਗੀ, ਨਹੀਂ ਤਾਂ ਮੈਂ ਇਕੱਲੇ ਇਕੱਲੇ ਬੰਦੇ ਦੇ ਕੋਲੇ ਮਿੰਨਤ ਕਰ ਲੈਂਦਾ ਜਾ ਕੇ ਵੀ ਆਪਾਂ ਨੂੰ ਇੱਕ ਮਸਲੇ 'ਤੇ ਇਕੱਠਾ ਹੀ ਹੋਣਾ ਪੈਣਾ। ਬਾਕੀ ਮਸਲੇ ਜੋ ਮਰਜ਼ੀ, ਉਹ ਬਾਅਦ ਦੀਆਂ ਗੱਲਾਂ ਨੇ। ਜਦੋਂ ਜਿਹਦੇ ਕੋਲੇ ਰਾਜ ਆ, ਉਹ ਸਭ ਕੁਛ ਕਰ ਸਕਦਾ। ਜਦ ਰਾਜ ਹੀ ਨਹੀਂ ਆਪਣੇ ਕੋਲੇ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, BBC news ਨੇ, ਚੈਨਲ ਨੇ, ਸਭ ਤੋਂ ਅਥੈਂਟਿਕ ਨਿਊਜ਼ ਹੁੰਦੀ ਹੈ, ਜਿਹਦੀ ਉਹਨੇ ਵੀ ਕਿਹਾ ਹੋਇਆ ਵਾ ਵੀ ਉਹੋ ਜਿਹਾ ਰਾਜ ਦੁਨੀਆ 'ਤੇ ਅੱਜ ਤੱਕ ਹੋਇਆ ਹੀ ਨਹੀਂ।
ਯਾਰ, ਅਸੀਂ ਉਹਨਾਂ ਦੀ ਵੰਸ਼ਜ ਹਾਂ, ਆਪਾਂ ਸਾਰੇ ਉਹਨਾਂ ਦੇ ਵੰਸ਼ਜ ਹਾਂ। ਕਿਉਂ ਆਪਣੇ ਆਪ ਨੂੰ ਭੁੱਲ ਗਏ? ਹਾਥੀ ਤੇ ਰੱਸੇ ਵਾਲੀ ਗੱਲ ਹੋ ਗਈ, ਜਿਵੇਂ ਹਾਥੀ ਬਸ ਉਹ ਭੁਲੇਖੇ 'ਚ ਹੁੰਦਾ ਵਾ ਵੀ ਹਾਂ ਰੱਸੀ ਖਾਨੀ ਬਹੁਤ ਤਾਕਤਵਰ ਆ ਜਿਹੜੀ ਉਹਨੂੰ ਬੰਨੀ ਫਿਰਦੀ ਆ, ਪਰ ਉਹਨੂੰ ਛੋਟੇ ਹੁੰਦੇ ਨੂੰ ਉਵੇਂ ਕਰਿਆ, ਉਹਦੇ ਨਾਲ ਵਰਤਾਂਤ ਹੋ ਗਿਆ ਨਾ। ਉਹੀ ਸਿੱਖਾਂ ਦੇ ਨਾਲ ਹੋਇਆ ਹੋਇਆ ਅੱਜ। ਸਿੱਖ ਵੀ ਇੱਕ ਸਿਸਟਮ ਜੋ ਬਣਾਇਆ ਹੋਇਆ, ਬ੍ਰਾਹਮਣ ਨੇ ਰਚਿਆ ਹੋਇਆ ਵਾ, ਉਹਦੇ ਵਿੱਚ ਅਲਝੇ ਹੋਏ ਗਏ ਨੇ, ਹੁਣ ਅਲਝ ਕੇ ਇਕੱਲੇ ਇਕੱਲੇ ਫਿਰਦੇ ਨੇ। ਇੱਕ ਆਹ ਫੋਨ ਨੇ ਜਮ੍ਹਾਂ ਹੀ ਸਿਰੇ ਹੀ ਕਰਤਾ, ਇਕੱਲੇ ਇਕੱਲੇ ਕਰਤਾ। ਫੋਨ 'ਤੇ ਅਸੀਂ ਲੱਭਦੇ ਹਾਂ ਫਰੈਂਡ, ਸਾਡੇ ਫੋਲੋਵਰ ਹੋਣ, ਫਲਾਨਾ ਢਿਮਕਾ, ਜਿਹੜੇ ਅਸੀਂ ਨਾਲ ਦੇ ਗੁਆਂਢੀ ਨੂੰ ਜਾਣਦੇ ਨਹੀਂ ਹੈਗੇ। ਐਂ ਨਹੀਂ ਮਸਲਾ ਹੱਲ ਹੋਣਾ, ਜਿੰਨਾ ਚਿਰ ਇਕੱਠੇ ਨਹੀਂ ਨਾ ਹੁੰਦੇ, ਕੁਛ ਵੀ ਨਹੀਂ ਹੋਣਾ। ਇਹ ਪੀਲੀਆਂ ਨੀਲੀਆਂ ਪੱਗਾਂ ਜੋ ਵੀ ਨੇ ਵੀਰੇ, ਕੁਛ ਤਾਂ ਤਰਸ ਕਰੋ ਪੰਜਾਬ 'ਤੇ, ਕੁਛ ਤਾਂ ਤਰਸ ਕਰ ਲਓ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।